ਜਦੋਂ ਮੈਂ ਹੌਟ ਸੀਟ ਵਾਸਤੇ ਆਇਆ ਤਾਂ ਮੇਰਾ ਰਿਐਕਸ਼ਨ ਬਹੁਤ ਵਧੀਆ ਸੀ। ਉਹ ਤੁਸੀਂ ਸਾਰਿਆਂ ਨੇ ਐਪੀਸੋਡ 'ਚ ਦੇਖ ਹੀ ਲਿਆ ਹੋਊਗਾ ਵੀ ਮੈਂ ਕਿੰਨਾ ਜ਼ਿਆਦਾ ਭੰਗੜਾ ਕੀਤਾ ਤੇ ਉਹਨਾਂ ਨਾਲ ਗਲੇ ਮਿਲਿਆ, ਤਾਂ ਇੰਨੀ ਜ਼ਿਆਦਾ ਖੁਸ਼ੀ ਸੀ। ਫਿਰ ਹੌਟ ਸੀਟ 'ਤੇ ਜਾ ਕੇ ਇਹਨਾਂ ਦਾ ਸੀਗਾ ਵੀ ਮਤਲਬ ਜ਼ਿੰਦਗੀ ਦਾ ਬੈਸਟ ਦਿਨ ਸੀ। ਇੰਨੀ ਜ਼ਿਆਦਾ ਖੁਸ਼ੀ ਹੋਈ, ਹੁਣ ਸਰ ਮੇਰੇ ਤੋਂ ਇੰਨੇ ਜ਼ਿਆਦਾ ਕੁਐਸਚਨ ਪੁੱਛਣਗੇ, ਮੈਂ ਉਹਨਾਂ ਦਾ ਸਵਾਲ ਦਊਂਗਾ, ਮੇਰੇ ਨਾਲ ਗੱਲਾਂ ਕਰਨਗੇ, ਮੇਰੇ ਨਾਲ ਮਤਲਬ ਇੰਨਾ ਟਾਈਮ ਸਕਰੀਨ ਸ਼ੇਅਰ ਕਰਨਗੇ, ਤਾਂ ਫਿਰ ਬਹੁਤ ਮਜ਼ਾ ਆਇਆ ਉਹ ਗੱਲ ਸਭ ਕੁਛ ਕਰਕੇ ਉੱਥੇ। ਦੀਵਾਲੀ ਦੇ ਅਰਾਊਂਡ ਮੈਨੂੰ ਫਿਰ ਕਾਲ ਆਉਂਦਾ ਵੀ ਤੁਸੀਂ KBC ਦੇ ਫਾਸਟੈਸਟ ਫਿੰਗਰ ਫਸਟ ਵਾਸਤੇ ਸਿਲੈਕਟ ਹੋ ਚੁੱਕੇ ਹੋ। ਸਰ ਫਿਰ ਉਸ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਮੇਰੀ ਕੀ ਹਾਲਤ ਹੋਈ ਹੋਊਗੀ ਸਰ, ਐਡੀ ਜ਼ਿਆਦਾ ਖੁਸ਼ੀ, ਇੰਨੀ ਜ਼ਿਆਦਾ ਖੁਸ਼ੀ, ਮਤਲਬ ਦੀਵਾਲੀ ਦੀ ਡਬਲ ਖੁਸ਼ੀ ਸਰ, ਦੀਵਾਲੀ ਦੀ ਡਬਲ ਸੈਲੀਬ੍ਰੇਸ਼ਨ।
ਕੀ ਤੁਹਾਡਾ ਸੁਪਨਾ ਸੀ, ਪਰ ਸੁਪਨਾ
ਬੱਚੇ ਨੇ ਸੱਚ ਕਰਤਾ।
ਜੀ ਜੀ ਬਿਲਕੁਲ।
ਇਹ ਸੁਪਨਾ ਮੇਰਾ ਬੱਚੇ ਨੇ ਪੂਰਾ ਕਰਤਾ।
ਬੱਚੇ ਨੇ ਪੂਰਾ ਕਰਤਾ।
ਹਾਂਜੀ।
ਇਹਦੇ ਕਰਕੇ ਅੱਜ ਸਾਨੂੰ ਜਾਣਦੇ ਆ। ਮੈਂ ਜਿੱਥੇ ਵੀ ਜਾਂਦਾ, ਉਹ ਕਹਿੰਦੇ, ਅੱਛਾ, ਉਹ ਆਰਿਅਨ ਹਾਂਡਾ ਦੇ ਫਾਦਰ ਹੋ ਤੁਸੀਂ, ਤੁਹਾਡਾ ਬੇਟਾ KBC ਸੀ। ਮਤਲਬ ਬੜਾ ਪ੍ਰਾਊਡ ਮੂਮੈਂਟ ਹੈ ਸਰ, ਮਤਲਬ ਮੈਂ ਬਿਆਨ ਹੀ ਨਹੀਂ ਕਰ ਸਕਦਾ ਸ਼ਬਦਾਂ 'ਚ।
ਕੌਣ ਬਣੇਗਾ ਕਰੋੜਪਤੀ ਐਪੀਸੋਡ ਦੇ ਵਿੱਚ ਜਾਣ ਦੇ ਲਈ ਹਰ ਕਿਸੇ ਦੀ ਇੱਕ ਵੱਡੀ ਇੱਛਾ ਰਹਿੰਦੀ ਹੈ, ਪਰ ਉਸ ਦੇ ਵਿੱਚ ਜਾਣ ਦੇ ਲਈ ਕਿਹੜੇ ਪੜਾਹਾਂ ਦੇ ਵਿੱਚੋਂ ਲੰਘਣਾ ਪੈਂਦਾ, ਉਹ ਬਹੁਤ ਮੁਸ਼ਕਿਲ ਹੁੰਦਾ ਹੈ। ਪਰ ਲੇਕਿਨ ਇਸ ਇੱਛਾ ਨੂੰ ਪੂਰਾ ਕਰਨ ਵਾਲਾ ਇੱਕ ਬਠਿੰਡਾ ਦਾ ਰਹਿਣ ਵਾਲਾ 15 ਸਾਲ ਦਾ 10ਵੀਂ ਜਮਾਤ ਦਾ ਸਿਰਫ ਉਹ ਬੱਚਾ, ਜੋ ਕਿ ਅਮਿਤਾਭ ਬੱਚਨ, ਜੋ ਕਿ ਬਾਲੀਵੁੱਡ ਦੇ ਮਹਾਨਾਇਕ ਨੇ, ਉਹਨਾਂ ਦੇ ਨਾਲ ਇਸ ਕੌਣ ਬਣੇਗਾ ਕਰੋੜਪਤੀ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ। ਨਾ ਸਿਰਫ ਪਾਰਟਿਸਿਪੇਟ ਕੀਤਾ ਬਲਕਿ ਲੱਖਾਂ ਰੁਪਏ ਦਾ ਇਨਾਮ ਵੀ ਵਿਨ ਕੀਤਾ। ਤੇ ਮੇਰੇ ਨਾਲ ਉਹਨਾਂ ਦਾ ਪਰਿਵਾਰ ਹੈ ਤੇ ਨਾਲ ਉਹ ਬੱਚਾ ਹੈ ਜਿਸ ਦਾ ਨਾਮ ਆਰਿਅਨ ਹਾਂਡਾ ਹੈ। ਸਭ ਤੋਂ ਪਹਿਲਾਂ ਆਰਿਅਨ ਹਾਂਡਾ ਐਂਡ ਤੁਹਾਡੀ ਪੂਰੀ ਪੂਰੀ ਫੈਮਿਲੀ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
Thank you ਜੀ, thank you, thank you. ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ।
Thank you lot sir, thanks a lot.
ਮੈਂ ਕਹਿੰਦਾ ਜੀ ਵਧਾਈਆਂ ਜਿਹੜੀ ਹੈ ਆਰਿਅਨ ਹਾਂਡਾ ਨੇ, ਕਿਉਂਕਿ ਨਾ ਸਿਰਫ ਬਠਿੰਡਾ ਦਾ, ਪੰਜਾਬ ਦਾ, ਬਲਕਿ
ਸ਼ੁਕਰੀਆ ਜੀ, ਸ਼ੁਕਰੀਆ।
ਜੀ
ਦੇਸ਼ ਦਾ ਨਾਮ ਰੋਸ਼ਨ ਕੀਤਾ। ਕਿਉਂਕਿ ਦੇਖੋ, ਬੱਚਿਆਂ ਨੂੰ ਲੈ ਕੇ ਹਰ ਕਿਸੇ ਦੀ ਇੱਕ ਇਹ ਹੁੰਦੀ ਹੈ ਕਿ ਉਹਨਾਂ ਦਾ ਬੱਚਾ ਅੱਗੇ ਜਾਵੇ ਔਰ ਬੱਚਾ ਦੇਸ਼ ਦਾ ਭਵਿੱਖ ਹੁੰਦਾ, ਜੋ ਕਹਿੰਦੇ ਨੇ ਕਿ ਜਿਹੜਾ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਇੱਕ ਵੱਡੀ ਭੂਮਿਕਾ ਅਦਾ ਕਰਦਾ, ਜਿਹਦੇ ਵਿੱਚ ਤੁਸੀਂ ਇੱਕ ਬਹੁਤ ਵੱਡਾ ਕਿਰਦਾਰ ਦਿੱਤਾ ਹੈ।
ਜੀ
ਤਾਂ ਇਸ ਕਰਕੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
Thank you ਜੀ, thank you.
ਔਰ ਆਰਿਅਨ, ਕਿੰਨੀ ਕੁ ਕਿਉਰਿਓਸਿਟੀ ਹੋਈ ਜਦੋਂ ਤੁਹਾਨੂੰ ਇਹ ਪਤਾ ਲੱਗਿਆ ਕਿ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਤੁਸੀਂ ਜਾ ਰਹੇ ਹੋ, ਪਾਰਟਿਸਿਪੇਟ ਕਰਨ ਜਾ ਰਹੇ ਹੋ? ਕੀ ਮਾਹੌਲ ਸੀ, ਕੀ এনवायरमेंਟ ਸੀ ਉਹ?
ਜਦੋਂ ਮੈਨੂੰ ਪਤਾ ਲੱਗਿਆ ਵੀ ਮੈਂ ਕੌਣ ਬਣੇਗਾ ਕਰੋੜਪਤੀ ਵਿੱਚ ਸਿਲੈਕਟ ਹੋ ਚੁੱਕਿਆ, ਤਾਂ ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਮੇਰੀ ਖੁਸ਼ੀ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਅੰਬਰ ਤੇ ਸੀ ਮੇਰੀ ਖੁਸ਼ੀ। ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਐਡੇ ਵੱਡੇ ਸਟਾਰ, ਐਡੇ ਵੱਡੇ ਸੁਪਰਸਟਾਰ, ਮਹਾਨਾਇਕ ਅਮਿਤਾਭ ਸਰ ਨੂੰ ਮਿਲਣ ਜਾ ਰਿਹਾ। ਮਤਲਬ ਨਰਵਸਨੈਸ ਵੀ ਸੀਗੀ ਅਤੇ ਬਹੁਤ ਜ਼ਿਆਦਾ ਐਕਸਾਈਟਮੈਂਟ ਵੀ ਸੀਗੀ।
ਓਕੇ, ਕਦੋਂ ਤੁਹਾਨੂੰ ਇਹ ਪਤਾ ਲੱਗਿਆ ਸੀ, ਕਿੰਨਾ ਸਮਾਂ ਪਹਿਲਾਂ, ਤੇ ਜਦੋਂ ਐਪੀਸੋਡ ਸ਼ੂਟ ਹੋਇਆ ਸੀ ਤੇ ਫਿਰ ਕਿਸ ਤਰੀਕੇ ਦਾ ਰਿਐਕਸ਼ਨ ਸੀ ਉਹਨਾਂ ਦਾ ਜਾਂ ਤੁਹਾਡਾ?
ਮਤਲਬ ਜਦੋਂ ਮੈਂ ਹੌਟ ਸੀਟ ਵਾਸਤੇ ਆਇਆ ਤਾਂ ਮੇਰਾ ਰਿਐਕਸ਼ਨ ਬਹੁਤ ਵਧੀਆ ਸੀ। ਉਹ ਤੁਸੀਂ ਸਾਰਿਆਂ ਨੇ ਐਪੀਸੋਡ 'ਚ ਦੇਖ ਹੀ ਲਿਆ ਹੋਊਗਾ ਵੀ ਮੈਂ ਕਿੰਨਾ ਜ਼ਿਆਦਾ ਭੰਗੜਾ ਕੀਤਾ ਤੇ ਉਹਨਾਂ ਨਾਲ ਗਲੇ ਮਿਲਿਆ, ਤਾਂ ਇੰਨੀ ਜ਼ਿਆਦਾ ਖੁਸ਼ੀ ਸੀ। ਫਿਰ ਹੌਟ ਸੀਟ 'ਤੇ ਜਾ ਕੇ ਇਹਨਾਂ ਦਾ ਸੀਗਾ ਵੀ ਮਤਲਬ ਜ਼ਿੰਦਗੀ ਦਾ ਬੈਸਟ ਦਿਨ ਸੀਗਾ ਉਹ, ਬਹੁਤ ਜ਼ਿਆਦਾ। ਹਾਂਜੀ, ਇੰਨੀ ਜ਼ਿਆਦਾ ਖੁਸ਼ੀ ਹੋਈ। ਹੁਣ ਸਰ ਮੇਰੇ ਤੋਂ ਇੰਨੇ ਜ਼ਿਆਦਾ ਕੁਐਸਚਨ ਪੁੱਛਣਗੇ, ਹੁਣ ਮੈਂ ਉਹਨਾਂ ਦਾ ਸਵਾਲ ਦਊਂਗਾ, ਮੇਰੇ ਨਾਲ ਗੱਲਾਂ ਕਰਨਗੇ, ਮੇਰੇ ਨਾਲ ਮਤਲਬ ਇੰਨਾ ਟਾਈਮ ਸਕਰੀਨ ਸ਼ੇਅਰ ਕਰਨਗੇ, ਤਾਂ ਫਿਰ ਬਹੁਤ ਮਜ਼ਾ ਆਇਆ ਉਹ ਗੱਲ ਸਭ ਕੁਝ ਕਰਕੇ ਉੱਥੇ।
ਅੱਛਾ, ਇਹਦੇ ਜਿਹੜੇ ਤੁਸੀਂ ਇਸ ਪਾਰਟਿਸਪੈਂਟ ਤੋਂ ਪਹਿਲਾਂ ਕਿਹੜੇ ਕਿਹੜੇ ਪੜਾਅ ਦੇ ਵਿੱਚੋਂ ਲੰਘੇ ਤੁਸੀਂ? ਕਿਉਂਕਿ ਦੇਖੋ, ਮੈਂ ਜਿਵੇਂ ਸ਼ੁਰੂ ਦੇ ਵਿੱਚ ਗੱਲ ਕਰ ਰਿਹਾ ਸੀ ਕਿ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਉਹ ਪਾਰਟਿਸਪੇਟ ਕਰ ਪਾਵੇ, ਪਰ ਇਹਦੇ ਲਈ ਕਿੰਨੇ ਕੁ ਐਫਰਟਸ ਤੁਹਾਨੂੰ ਕਰਨੇ ਪਏ ਤੇ ਕਿਵੇਂ ਹੋ ਪਾਇਆ ਇਹ?
ਇਹਦੇ ਵਾਸਤੇ ਸਰ ਬਹੁਤ ਐਫਰਟਸ ਕਰਨੇ ਪੈਂਦੇ, ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਸਰ ਸੋਨੀ ਲਿਵ ਐਪ 'ਤੇ ਜਾ ਕੇ ਰਜਿਸਟ੍ਰੇਸ਼ਨ ਕੀਤੀ ਮੈਂ ਕੌਣ ਬਣੇਗਾ ਕਰੋੜਪਤੀ ਜੂਨੀਅਰਸ 'ਚ, ਜਿਹੜੀ ਕਿ 2 ਸਤੰਬਰ ਤੋਂ ਲੈ ਕੇ 9 ਸਤੰਬਰ ਦੇ ਵਿੱਚ ਸੀਗੀ। ਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ, ਰੋਜ਼ ਨਵੇਂ ਕੁਐਸਚਨਸ ਆਉਂਦੇ, ਜਿਵੇਂ 7 ਕੁਐਸਚਨਸ ਆਏ, 7 ਦਿਨਾਂ 7 ਕੁਐਸਚਨਸ ਆਏ ਤੇ ਰੋਜ਼ ਉਹਨਾਂ ਦੇ ਆਨਸਰ ਦੇਣੇ ਹੁੰਦੇ ਆ। ਉਸ ਤੋਂ ਬਾਅਦ ਸਰ ਮੈਨੂੰ ਅਰਾਊਂਡ 17 ਨੂੰ ਮਤਲਬ ਮੇਲ ਆਈ ਵੀ ਤੁਸੀਂ ਗਰਾਊਂਡ ਆਡੀਸ਼ਨ ਵਾਸਤੇ ਸਿਲੈਕਟ ਹੋ ਚੁੱਕੇ ਹੋ, ਤੁਸੀਂ ਮੁੰਬਈ ਰਿਪੋਰਟ ਕਰਨਾ ਹੈ, ਮਤਲਬ 28 ਤਰੀਕ ਨੂੰ ਤੁਹਾਡਾ ਗਰਾਊਂਡ ਆਡੀਸ਼ਨ ਹੈ। ਫਿਰ ਸਰ ਮੈਂ ਮੁੰਬਈ ਗਿਆ, ਉੱਥੇ ਜਾ ਕੇ ਸਰ ਮੇਰਾ GK test ਹੋਇਆ। ਉਸ ਤੋਂ ਬਾਅਦ GK test ਤੋਂ ਬਾਅਦ ਸਰ ਮੇਰਾ ਇੰਟਰਵਿਊ ਰਾਊਂਡ ਹੋਇਆ। ਇੰਟਰਵਿਊ ਰਾਊਂਡ 'ਚ ਸਾਰਾ ਇਹ ਦੇਖਿਆ ਵੀ ਮੈਂ ਕਿਵੇਂ ਆਪਦੇ ਆਪ ਨੂੰ ਪ੍ਰੈਜੈਂਟੇਸ਼ਨ ਮੇਰੀ ਕਿਵੇਂ ਹੈ, ਕਿਵੇਂ ਮੈਂ ਬਹਿਣਾ ਹੈ, ਕਿਵੇਂ ਮੈਂ ਸਵਾਲਾਂ ਦਾ ਜਵਾਬ, ਬੋਡੀ ਲੈਂਗੁਏਜ ਕੀ ਹੈ, ਸਭ ਜਿੰਨਾ ਕੁਛ।
ਬਾਡੀ ਲੈਂਗੁਏਜ ਕੀ ਹੈ, ਮਤਲਬ ਟੋਟਲ ਓਵਰਆਲ ਫਿਲਟਰ ਕੀਤਾ ਗਿਆ।
ਹਾਂ, ਤੇ ਉਸ ਤੋਂ ਬਾਅਦ ਸਰ ਮੈਂ ਬਠਿੰਡਾ ਵਾਪਸ ਆ ਗਿਆ ਤੇ ਫਿਰ ਮੈਨੂੰ ਮਹੀਨੇ ਤੱਕ ਕੋਈ ਮਤਲਬ ਕੰਟੈਕਟ ਨਹੀਂ ਆਇਆ ਉਹਨਾਂ ਵੱਲੋਂ। ਸਰ ਦੀਵਾਲੀ ਦੇ ਅਰਾਊਂਡ ਮੈਨੂੰ ਫਿਰ ਕਾਲ ਆਉਂਦਾ ਵੀ ਤੁਸੀਂ KBC ਦੇ ਫਾਸਟੈਸਟ ਫਿੰਗਰ ਫਸਟ ਵਾਸਤੇ ਸਿਲੈਕਟ ਹੋ ਚੁੱਕੇ ਹੋ। ਤੇ ਸਰ ਫਿਰ ਉਸ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਮੇਰੀ ਕੀ ਹਾਲਤ ਹੋਈ ਹੋਊਗੀ ਸਰ, ਐਡੀ ਜ਼ਿਆਦਾ ਖੁਸ਼ੀ, ਇੰਨੀ ਜ਼ਿਆਦਾ ਖੁਸ਼ੀ, ਮਤਲਬ ਦੀਵਾਲੀ ਦੀ ਡਬਲ ਖੁਸ਼ੀ ਸਰ, ਦੀਵਾਲੀ ਦੀ ਡਬਲ ਸੈਲੀਬ੍ਰੇਸ਼ਨ ਹੋ ਗਈ ਸਰ ਮੇਰੀ, ਇੰਨੀ ਜ਼ਿਆਦਾ ਸਰ।
ਕਿਆ ਬਾਤ ਹੈ। ਤਾਂ ਅੱਛਾ, ਇਹ ਤੁਹਾਡਾ ਡ੍ਰੀਮ ਮੈਨੂੰ ਪਤਾ ਲੱਗਿਆ ਕਿ ਸਭ ਤੋਂ ਪਹਿਲਾਂ ਤੁਹਾਡੇ ਮੰਮਾ ਦਾ ਡ੍ਰੀਮ ਸੀ ਇਹ ਜਾਣ ਦਾ। ਸਭ ਤੋਂ ਪਹਿਲਾਂ ਤੁਹਾਡਾ ਨਾਮ ਜਾਨਣਾ ਚਾਹਾਂਗਾ।
ਕੰਚਨ ਹਾਂਡਾ ਮੇਰਾ ਨਾਮ।
ਅੱਛਾ ਮੈਮ, ਤੁਸੀਂ ਸਭ ਤੋਂ ਪਹਿਲਾਂ ਪਾਰਟਿਸਿਪੇਟ ਕਰਨਾ ਚਾਹੁੰਦੇ ਸੀਗੇ, ਤੁਹਾਡੇ ਵੱਲੋਂ ਬੜੀ ਟਰਾਈ ਕੀਤੀ ਗਈ ਕਾਫੀ ਲੰਬਾ ਸਮਾਂ ਤੱਕ।
ਮੈਂ ਪਿਛਲੇ 8-10 ਸਾਲ ਤੋਂ ਨਾ ਡੇਲੀ ਰਜਿਸਟ੍ਰੇਸ਼ਨ ਜਦੋਂ ਵੀ ਸ਼ੁਰੂ ਹੁੰਦੇ ਆ KBC ਦੇ, ਮੈਂ ਹਮੇਸ਼ਾ ਇਹਦੀ ਰਜਿਸਟਰਡ ਕਰਦੀ ਹਾਂ। ਲੇਕਿਨ ਹੁਣ 2 ਸਾਲ ਤੋਂ ਇਹ ਕਰ ਰਿਹਾ, ਮੈਂ ਕਿਹਾ ਚਲ ਤੂੰ ਕਰ। ਇਹ ਜੂਨੀਅਰ ਦੇ ਵਿੱਚ ਹਮੇਸ਼ਾ ਇਹ ਕਰ ਰਿਹਾ।
ਓਕੇ, ਯਾਨੀ ਕਿ ਤੁਹਾਡਾ ਸੁਪਨਾ ਸੀ, ਪਰ ਸੁਪਨਾ
ਬੱਚੇ ਨੇ ਸੱਚ ਕਰਤਾ।
ਜੀ ਜੀ ਬਿਲਕੁਲ।
ਇਹ ਸੁਪਨਾ ਮੇਰਾ ਬੱਚੇ ਨੇ ਪੂਰਾ ਕਰਤਾ।
ਬੱਚੇ ਨੂੰ ਪੂਰਾ ਕਰਤਾ।
ਹਾਂਜੀ।
ਤੇ ਅੱਛਾ, ਤੁਹਾਡਾ ਪੂਰਾ ਨਾਮ ਥੋੜਾ ਜਿਹਾ ਮੈਨੂੰ ਦੁਬਾਰਾ ਦੱਸ ਦਿਓ।
ਨਵਿੰਦਰ ਹਾਂਡਾ ਜੀ।
ਨਵਿੰਦਰ ਜੀ, ਜਦੋਂ ਇਹਨਾਂ ਦਾ ਸੁਪਨਾ, ਤੁਹਾਡਾ ਵੀ ਸੁਪਨਾ, ਬੱਚਾ ਜਦੋਂ ਉਸ ਸਟੇਜ ਤੇ ਲੈ ਕੇ ਜਾਂਦਾ, ਜਦੋਂ ਤੁਹਾਡੇ ਸਾਹਮਣੇ ਮਹਾਨਾਇਕ ਅਮਿਤਾਭ ਬੱਚਨ, ਜਿਨ੍ਹਾਂ ਦੇ ਨਾਲ ਮੁਲਾਕਾਤ ਕਰਨਾ ਹਰ ਕਿਸੇ ਦਾ ਇੱਕ ਸੁਪਨਾ ਹੁੰਦਾ ਹੈਗਾ, ਤੁਸੀਂ ਬਿਲਕੁਲ ਸਾਕਸ਼ਾਤ ਉਹਨਾਂ ਦੇ ਨਾਲ ਖੜੇ, ਸਾਹਮਣੇ ਖੜੇ, ਸਾਰਾ ਕੁਝ ਗੱਲਬਾਤ ਵੀ ਕੀਤੀ ਹੈ ਨਾ, ਕੀ ਰਿਐਕਸ਼ਨ ਸੀ?
ਜੀ ਬਿਲਕੁਲ ਜੀ ਬਿਲਕੁਲ ਜੀ।
ਕਿਉਂਕਿ ਜਿਹੜਾ ਬੱਚੇ ਨੇ ਪੂਰਾ ਕਰ ਦਿਖਾਇਆ ਤੁਹਾਡਾ ਸੁਪਨਾ।
ਰਿਐਕਸ਼ਨ ਤਾਂ ਸਰ ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦਾ ਸ਼ੁਕਰੀਆ ਜੀ, ਜਿਨੇ ਸਾਨੂੰ ਅੱਜ ਇਸ ਮੁਕਾਮ ਤੇ ਪਹੁੰਚਾਇਆ, ਤੇ ਦੂਜੇ ਨੰਬਰ ਤੇ ਸਾਡੇ ਬੇਟੇ ਦਾ ਜੀ, ਜਿਹੜਾ ਕਿ ਇਹਦੇ ਕਰਕੇ ਅੱਜ ਸਾਨੂੰ ਜਾਣਦੇ ਆ। ਮੈਂ ਜਿੱਥੇ ਵੀ ਜਾਂਦਾ, ਉਹ ਕਹਿੰਦੇ, ਅੱਛਾ, ਉਹ ਆਰਿਅਨ ਹਾਂਡਾ ਦੇ ਫਾਦਰ ਹੋ ਤੁਸੀਂ, ਤੁਹਾਡਾ ਬੇਟਾ KBC 'ਚ ਸੀ। ਮਤਲਬ ਬੜਾ ਪ੍ਰਾਊਡ ਮੋਮੈਂਟ ਹੈ ਸਰ, ਮਤਲਬ ਮੈਂ ਬਿਆਨ ਹੀ ਨਹੀਂ ਕਰ ਸਕਦਾ ਸ਼ਬਦਾਂ 'ਚ। ਆਮ ਬਿਲਕੁਲ ਸਪੀਚਲੈਸ ਹਾਂ ਮੈਂ।
ਵਧਾਈ ਦੇਣ ਵਾਲਿਆਂ ਦੇ ਫੈਮਿਲੀ ਵਾਲਿਆਂ ਦੇ ਸਾਰਿਆਂ ਦੇ ਫੋਨ ਕਾਲਸ ਆ ਰਹੇ ਆ।
ਮੈਂ ਕਹਿੰਦਾ ਜੀ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਆ। ਮਤਲਬ ਮੈਂ ਐਕਸਪੈਕਟ ਵੀ ਨਹੀਂ ਕੀਤਾ ਸੀ ਜਿਨ੍ਹਾਂ ਲੋਕਾਂ ਦੇ, ਉਹਨਾਂ ਦੇ ਵੀ ਮਤਲਬ ਮੈਨੂੰ ਕੰਗ੍ਰੈਚੁਲੇਟ ਕਰਨ ਵਾਸਤੇ ਤੇ ਇਹਨੂੰ ਵਿਸ਼ੇਸ ਦੇਣ ਵਾਸਤੇ ਬਹੁਤ ਫੋਨ ਆ ਰਹੇ ਆ ਸਰ। ਮਤਲਬ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ, ਜਿਹੜਾ ਮੈਨੂੰ ਕਦੀ ਮਿਲਿਆ ਹੋਊਗਾ, ਅੱਜ ਤੋਂ 10 ਸਾਲ ਪਹਿਲਾਂ ਵੀ ਜਿਹੜਾ ਬੰਦਾ ਮੈਨੂੰ ਮਿਲਿਆ ਹੋ ਗਿਆ ਸੀ ਬਾਈ ਚਾਂਸ ਉਹਦੇ ਕੋਲੇ ਜਾਂ ਮੇਰੇ ਕੋਲ ਉਹਦਾ ਨੰਬਰ ਸੀ, ਮਤਲਬ ਸਿੰਗਲ ਇੱਕ ਇੱਕ ਅੱਧੀ ਵਾਰੀ ਮਿਲਿਆ ਹੋਊਗਾ, ਉਹਨੇ ਵੀ ਮੈਨੂੰ ਕੰਗ੍ਰੈਚੁਲੇਟ ਕੀਤਾ ਔਰ ਬੇਟੇ ਨੂੰ ਆਪਣੀਆਂ ਦੁਆਵਾਂ ਦਿੱਤੀਆਂ ਸਰ।
ਚਲੋ, ਇਹ ਤਾਂ ਸੀ ਪਰਿਵਾਰਕ ਗੱਲਾਂ ਬਾਤਾਂ, ਤੇ ਨਾਲੇ ਹੁਣ ਅਸੀਂ ਗੱਲਬਾਤ ਕਰਾਂਗੇ ਕਿ ਜੋ ਆਰਿਅਨ ਹਾਂਡਾ ਦੇ ਵੱਲੋਂ ਕਿੰਨੀ ਅਮਾਉਂਟ ਜਿੱਤੀ ਗਈ ਤੇ ਕਿੱਥੋਂ ਤੱਕ ਉਹ ਮੁਕਾਮ ਤੱਕ ਪਹੁੰਚ ਪਾਏ ਤੇ ਕਿਹੜੇ ਕੁਐਸਚਨ ਸੀ, ਕਿੱਦਾਂ ਦੇ ਕੁਐਸਚਨ ਦੇ ਵਿੱਚ ਉਹਨਾਂ ਨੂੰ ਜਿਹੜਾ ਕਹਿੰਦੇ ਨੇ ਕਿ ਮੁਸ਼ਕਿਲ ਆਈਆਂ। ਜਦੋਂ ਉੱਥੇ ਮੌਕੇ ਤੇ ਪਹੁੰਚੇ ਸੀ, ਅਮਿਤਾਭ ਜੀ ਤੁਹਾਡੇ ਨਾਲ ਹੌਟ ਸੀਟ ਦੇ ਉੱਤੇ ਸਾਹਮਣੇ ਬੈਠੇ ਹੋਏ ਸੀ, ਰਿਐਕਸ਼ਨ ਕੀ ਸੀ? ਘਬਰਾਹਟ ਤਾਂ ਨਹੀਂ ਹੋ ਰਹੀ ਸੀ ਤੁਹਾਨੂੰ ਬਿਲਕੁਲ?
ਘਬਰਾਹਟ ਤਾਂ ਸਰ ਹੁੰਦੀ ਹੈ ਸਰ ਐਡੇ ਵੱਡੇ।
ਪਰ ਫਿਰ ਵੀ ਤੁਸੀਂ ਬੜੇ ਐਕਸਾਈਟਡ ਜਿਹੇ ਲੱਗ ਰਹੇ ਸੀ ਬਿਲਕੁਲ।
ਮਤਲਬ ਐਕਸਾਈਟਿਡ ਤਾਂ ਮੈਂ ਸੀਗਾ ਵੀ ਮੈਂ ਬਸ ਇੱਥੇ ਪਹੁੰਚ ਗਿਆ, ਮਤਲਬ ਜ਼ਿੰਦਗੀ ਦਾ ਸਭ ਕੁਝ ਸਫਲ ਹੋ ਗਿਆ, ਤੇ ਕੋਈ ਨਰਵਸਨੈਸ ਵੀ ਸੀਗੀ ਵੀ ਮਤਲਬ ਹੁਣ ਪਤਾ ਨਹੀਂ ਕੀ ਬਣੂਗਾ, ਕਿਹੋ ਜਿਹੇ ਕੁਐਸਚਨਸ ਆਉਣਗੇ, ਥੋੜ੍ਹਾ ਜਿਹਾ ਡਰ ਤਾਂ ਰਹਿੰਦਾ ਸੀ ਸਰ ਮਨ 'ਚ।
ਅੱਛਾ, ਸਭ ਤੋਂ ਜੋ ਅਮਿਤਾਭ ਬੱਚਨ ਨੇ ਤੁਹਾਨੂੰ ਕੁਐਸਚਨ ਕੀਤਾ ਕਿ ਸਪੇਸ ਦੇ ਬਾਰੇ ਤੁਸੀਂ ਕੀ, ਮਤਲਬ ਇੰਟਰਸਟ ਤੁਹਾਡਾ ਕਿਵੇਂ ਪਿਆ, ਤੇ ਉਹ ਵਾਕਈ ਦੇ ਵਿੱਚ ਉਹਦਾ ਐਕਚੁਅਲ ਦੇ ਵਿੱਚ ਜਵਾਬ ਤੁਸੀਂ ਥੋੜਾ ਜਿਹਾ ਘੱਟ ਸ਼ਬਦਾਂ ਦੇ ਵਿੱਚ ਦਿੱਤਾ ਸੀਗਾ। ਕੀ ਸੀ ਉਹ ਕਿ ਸਪੇਸ ਦੇ ਵਿੱਚ ਤੁਹਾਡਾ ਇੰਟਰਸਟ ਪਿਆ ਸੀ?
ਸਰ, ਜਦੋਂ ਪਿਛਲੇ ਸਾਲ ਆਪਣਾ ਚੰਦਰਯਾਨ 3 ਗਿਆ, ਜਿਵੇਂ ਆਪਾਂ ਸਾਰਿਆਂ ਨੂੰ ਪਤਾ, ਉਹ ਸਕਸੈਸਫੁਲ ਮਿਸ਼ਨ ਰਿਹਾ ਸਰ। ਸਰ, ਜਦੋਂ ਲਾਂਚ ਹੋਇਆ ਤਾਂ ਉਦੋਂ ਮੇਰਾ ਮਤਲਬ ਜਦੋਂ ਮੈਨੂੰ ਨਿਊਜ਼ ਪਤਾ ਲੱਗੀ ਵੀ ਉਹ ਲਾਂਚ ਐਵੇਂ ਲਿਊਨਾਰ ਮਤਲਬ ਸਰਫੇਸ 'ਤੇ ਜਾ ਰਿਹਾ, ਤਾਂ ਮੇਰੀ ਇੰਨੀ ਜ਼ਿਆਦਾ ਕਿਊਰੀਓਸਿਟੀ ਵੱਧ ਗਈ ਵੀ ਹੁਣ ਮੈਂ ਵੀ ਸਪੇਸ 'ਚ, ਹੁਣ ਮੈਂ ਖੰਗਾਲਾਂ ਵੀ ਸਪੇਸ 'ਚ ਹੈ ਕੀ। ਫਿਰ ਮੈਂ ਸਰ ਬਹੁਤ ਸਾਰੀ ਰਿਸਰਚਸ ਕੀਤੀਆਂ, ਜਿਵੇਂ ਕਿੰਨੇ ਪਲੈਨਟਸ ਦੇ ਕਿੰਨੇ ਕਿੰਨੇ ਮੂਨਸ ਹੈ, ਕੀ ਮੇਨ ਮੇਨ ਮੂਨਸ ਦੇ ਨਾਮ ਹੈ, ਕਿੰਨੀ ਗੈਲੈਕਸੀਜ਼ ਹੈ, ਕਿੰਨੀ ਅਰਥ ਤੋਂ ਦੂਰ ਹੈ, ਮਤਲਬ ਸਭ ਕੁਝ, ਜਿਵੇਂ ਸਟਾਰਸ ਵਗੈਰਾ ਦੇ ਨਾਮ, ਸਭ ਕੁਝ ਸਰ ਮੈਂ ਆਪਦੇ ਉਸ 'ਚ ਕੀਤਾ ਵੀ ਸਨ ਤੇ ਅਰਥ ਦੀ ਡਿਸਟੈਂਸ ਕਿੰਨਾ, ਅਰਥ ਤੋਂ ਮੂਨ, ਇਹ ਜਿੰਨਾ ਵੀ ਮਤਲਬ ਪੋਸੀਬਲ ਹੋ ਸਕਦਾ ਸੀ ਮੈਂ ਸਭ ਸਰਚ ਕੀਤਾ।
ਫਿਰ ਉਸ ਤੋਂ ਬਾਅਦ ਤੁਹਾਡਾ ਇੰਟਰਸਟ ਪੈ ਗਿਆ। ਇੰਟਰਸਟ ਦੇ ਵਿੱਚ ਫਿਰ ਤੁਸੀਂ ਇਹੀ ਸਵਾਲ ਜਾ ਕੇ ਉਹਨਾਂ ਦੇ ਜਵਾਬ ਦਿੱਤੇ। ਤਕਰੀਬਨ ਤਕਰੀਬਨ ਇਸੇ ਦੇ ਰਿਲੇਟਡ ਸੀ ਸਵਾਲ?
ਨਹੀਂ, ਮਿਕਸ ਸੀ, ਜਿੰਨਾ ਮਤਲਬ ਜਿਹੜਾ ਮੇਰਾ 10th ਦਾ ਸਿਲੇਬਸ ਹੈ, ਜਿੰਨੀ ਕਰੰਟ ਅਫੇਅਰਸ ਹੈ, ਜਨਰਲ ਨੌਲੇਜ, ਸਭ ਦੇ ਮਿਕਸ ਸੀ। ਮਤਲਬ ਸਪੇਸ ਦੇ ਵੀ ਆਏ, ਬਾਕੀ ਸਾਰੇ ਹੋਰ ਸਬਜੈਕਟਸ ਦੇ ਵੀ ਆਏ ਸੀ।
ਅੱਛਾ, ਹੁਣ ਫਾਈਨਲੀ ਸਾਨੂੰ ਇਹ ਦੱਸੋ ਕਿ ਤੁਸੀਂ ਕਿਸ ਰਾਊਂਡ ਤੱਕ ਪਹੁੰਚ ਪਾਏ, ਟੋਟਲ ਕਿੰਨੇ ਕੁਐਸਚਨ ਸੀ ਔਰ ਕਿੰਨੇ ਕੁਐਸਚਨ ਦੇ ਵਿੱਚੋਂ ਤੁਸੀਂ ਸਹੀ ਜਵਾਬ ਦੇ ਪਾਏ ਔਰ ਕਿੱਥੋਂ ਤੁਸੀਂ ਬੈਕ ਕੀਤਾ?
ਟੋਟਲ 16 ਕੁਐਸਚਨਸ ਹੁੰਦੇ ਆ ਤੇ ਮੈਂ 14 ਕੁਐਸਚਨਸ ਦੇ ਜਵਾਬ ਦੇ ਪਾਇਆ। 15th question ਜਿਹੜਾ 1 ਕਰੋੜ ਪੁਆਇੰਟਸ ਦਾ ਸੀ, ਉਹ ਮੈਂ ਨਹੀਂ ਦੇ ਸਕਿਆ, ਤਾਂ ਮੈਂ ਕੁਇਟ ਕਰਤੀ ਗੇਮ।
ਓਕੇ, ਯਾਨੀ ਕਿ 50 ਲੱਖ ਰੁਪੀਸ
50 ਲੱਖ ਪੁਆਇੰਟਸ ਮੈਂ ਜਿੱਤਿਆ।
ਪੁਆਇੰਟਸ ਤੁਸੀਂ ਜਿੱਤ ਪਾਏ।
ਹਾਂਜੀ, ਹਾਂਜੀ।
ਇਹ ਜਿਹੜਾ ਵੈਸੇ ਤਾਂ ਡਿਸਕਲੋਜ਼ ਅਸੀਂ ਕਰਨਾ ਨਹੀਂ ਸੀ ਚਾਹੁੰਦੇ ਕਿ, ਪਰ ਲੇਕਿਨ ਕਿਵੇਂ, ਕਿਸ ਰੂਪ ਦੇ ਵਿੱਚ, ਕਦੋਂ ਤੱਕ ਦੀ ਸੰਭਾਵਨਾ ਹੈ ਮਿਲਣ ਦੀ?
ਇਹ ਸਰ ਮਤਲਬ ਜਦੋਂ ਇਹ 18 ਸਾਲ ਦਾ ਹੋ ਜਾਏਗਾ ਤੋ ਰੁਪੀਸ ਦੇ ਵਿੱਚ ਕਨਵਰਟ ਹੋ ਜਾਣਗੇ ਸਰ।
ਉਸ ਤੋਂ ਬਾਅਦ ਰੁਪਏ ਦੇ ਵਿੱਚ ਕਨਵਰਟ ਹੋ।
ਜੀ।
ਚਲੋ ਖੈਰ, ਅਸੀਂ ਇਸ ਤਰੀਕੇ ਦੇ ਨਾਲ ਨਹੀਂ ਚੱਲਦੇ, ਪਰ ਇਸ ਦੇ ਵਿੱਚ ਜੇ ਤੁਹਾਨੂੰ ਅਸੀਂ ਪੁੱਛੀਏ ਕਿ ਅਮਿਤਾਭ ਬੱਚਨ ਦੇ ਵੱਲੋਂ ਤੁਹਾਨੂੰ ਜੋ ਕੁਐਸਚਨਸ ਪੁੱਟ ਕੀਤੇ ਗਏ ਸੀ, ਇਸ ਤੋਂ ਇਲਾਵਾ ਤੁਸੀਂ ਹੋਰ ਵੀ ਕਿਊਬਸ ਨੂੰ ਲੈ ਕੇ ਜੋ ਰੂਬਿਕ ਕਿਊਬਸ ਜਿਹੜੇ ਹੁੰਦੇ ਨੇ, ਉਹ ਤੁਸੀਂ ਸੋਲਵ ਕੀਤੇ ਗਏ, ਕਿੰਨੇ ਸੈਕਿੰਡ ਦੇ ਵਿੱਚ ਕੀਤਾ ਸੀ ਉਹ?
ਸਰ, ਮੈਂ 45 ਸੈਕਿੰਡਸ 'ਚ ਤਿੰਨ ਕਿਊਬਸ ਕਰਤੇ ਸੀ ਉੱਥੇ। ਮਤਲਬ 45 ਸੈਕਿੰਡਸ ਪਏ ਸੀ, ਮਤਲਬ 45 ਸੈਕਿੰਡਸ ਮੈਂ ਕਰਤੇ ਸੀ। ਮਤਲਬ ਅੱਧੇ ਟਾਈਮ 'ਚ ਕਰਤੇ ਸੀ ਮੈਂ ਤਿੰਨ ਕਿਊਬਸ ਸੋਲਵ।
ਤਿੰਨ ਕਿਊਬਸ।
ਹਾਂਜੀ।
ਤਾਂ ਅਮਿਤਾਭ ਬੱਚਨ ਦਾ ਕੀ ਰਿਐਕਸ਼ਨ ਸੀ, ਕੀ ਕਹਿ ਰਹੇ ਸੀ ਉਹ?
ਉਹ ਕਹਿ ਰਹੇ ਸੀ ਵੀ ਤੁਸੀਂ ਤਾਂ ਜੀਨੀਅਸ ਹੋ। ਮਤਲਬ ਮੈਨੂੰ ਮਤਲਬ ਆਡੀਅੰਸ ਵੱਲੋਂ ਵੀ ਮੈਨੂੰ ਸਟੈਂਡਿੰਗ ਓਵੇਸ਼ਨ ਮਿਲਿਆ।
ਐਪਰੀਸ਼ੀਏਟ ਕੀਤਾ।
ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਵੀ ਤੁਸੀਂ ਜੀਨੀਅਸ ਹੋ, ਵੀ ਤੁਸੀਂ ਕਿਵੇਂ ਕਰਤੇ 15 ਸੈਕਿੰਡ 'ਚ, ਮਤਲਬ 45 ਸੈਕਿੰਡ 'ਚ ਤੁਸੀਂ ਤਿੰਨ ਕਿਊਬ ਕਿਵੇਂ ਸੋਲਵ ਕਰ ਸਕਦੇ ਹੋ। ਮਤਲਬ ਉਹਨਾਂ ਨੇ ਇਹ ਵੀ ਕਿਹਾ ਵੀ ਮੈਨੂੰ ਤਾਂ ਸਿਰਫ ਇੰਨਾ ਹੀ ਪਤਾ ਵੀ ਇਹ ਸਾਰੇ ਕਿਤੇ ਇੱਕ ਰੰਗ ਲਿਆਉਣਾ ਹੁੰਦਾ, ਪਰ ਪਤਾ ਨਹੀਂ ਕਿਵੇਂ ਆਉਂਦੇ ਆ।
ਤੁਸੀਂ ਵੇਖ ਰਹੇ ਹੋ, ਉਮਰ ਬੇਹੱਦ ਛੋਟੀ ਹੈ, ਪਰ ਲੇਕਿਨ ਸਵਾਲ ਦੇ ਜਵਾਬ ਜਿਹੜੇ ਨੇ ਉਹ ਬੜੇ ਵੱਡੇ ਦੇ ਰਹੇ ਨੇ ਔਰ ਕੌਨਫੀਡੈਂਸ ਲੈਵਲ ਤਾਂ ਬਾ ਕਮਾਲ, ਜੋ ਅਮਿਤਾਭ ਬੱਚਨ ਦੇ ਨਾਲ ਬੈਠ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜੋ ਰਿਐਕਟ ਕੀਤਾ, ਜਵਾਬ ਦਿੱਤੇ ਕੁਐਸਚਨ ਦੇ, ਤੇ ਉਸ ਤੋਂ ਬਾਅਦ ਤਾਂ ਫਿਰ ਕਮਾਲ ਦੀ ਹੈ ਕਿ ਇਹਨਾਂ ਦੀ ਅੱਗੇ ਜਾ ਕੇ ਭਵਿੱਖ ਨੂੰ ਲੈ ਕੇ, ਭਵਿੱਖ ਦੀ ਗੱਲ ਕਰ ਰਹੇ ਆ, ਕੀ ਵੇਖਦੇ ਹੋ ਅੱਗੇ ਇਨ ਫਿਊਚਰ ਦੇ ਵਿੱਚ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਮੈਂ ਸਰ ਐਰੋਸਪੇਸ ਇੰਜੀਨੀਅਰ ਬਣਨਾ ਚਾਹੁੰਦਾ ਸਰ। ਐਰੋਸਪੇਸ ਇੰਜੀਨੀਅਰ ਬਣ ਕੇ ਇਸਰੋ ਜੁਆਇਨ ਕਰੂੰਗਾ ਸਰ।
ਓਕੇ, ਤੇ ਨਾਸਾ ਬਾਰੇ ਨਹੀਂ ਕੋਈ?
ਹਾਂ ਸਰ, ਨਾਸਾ ਬਾਰੇ ਤਾਂ ਨਹੀਂ, ਕਿਉਂਕਿ ਸਰ ਮੈਨੂੰ ਆਪਣੇ ਦੇਸ਼ ਨਾਲ ਬਹੁਤ ਪਿਆਰ ਹੈ ਅਤੇ ਮੈਨੂੰ ਇਹ ਲੱਗਦਾ ਵੀ ਜੇ ਚੰਦਰਯਾਨ 3 ਨਾ ਜਾਂਦਾ ਤਾਂ ਹੋ ਸਕਦਾ ਮੇਰਾ ਕਦੀ ਸਪੇਸ 'ਚ ਇੰਟਰਸਟ ਪੈਂਦਾ ਹੀ ਨਾ। ਮਤਲਬ ਚੰਦਰਯਾਨ 3 ਮੇਰਾ ਸਭ ਤੋਂ ਵੱਡਾ ਉਹ ਹੈ ਵੀ ਜੇ ਇਸਰੋ ਨੇ ਉਹ ਲਾਂਚ ਕੀਤਾ ਤਾਂ ਹੀ ਮੇਰਾ ਇੰਟਰਸਟ ਸਪੇਸ 'ਚ ਪਿਆ।
ਕੀ ਬਾਤ,
ਪਤਾ ਨਹੀਂ ਹੋਰ ਕਿੰਨੇ ਜਵਾਕਾਂ ਦਾ, ਮਤਲਬ ਮੇਰੇ ਜਿੰਨੇ ਜਿਹੜੇ ਜਵਾਕ ਹੈ, ਉਹਨਾਂ ਸਾਰਿਆਂ ਦਾ ਇੰਟਰਸਟ ਪਿਆ ਹੋਊਗਾ ਚੰਦਰਯਾਨ 3 ਕਰਕੇ ਸਪੇਸ 'ਚ।
ਕੀ ਬਾਤ ਹੈ, ਬਿਗ ਹੈਂਡ ਹੈ ਇਸ ਬੱਚੇ ਦੇ ਲਈ, ਇਸ ਦੀ ਸਲੂਟ ਹੈ ਇਸ ਦੀ ਸੋਚ ਨੂੰ ਜੋ ਦੇਸ਼ ਦੇ ਭਵਿੱਖ ਦੇ ਬਾਰੇ ਸੋਚਦਾ, ਇਸਰੋ ਦੇ ਵਿੱਚ ਜਾਣਾ ਚਾਹੁੰਦਾ ਹੈਗਾ। ਕਹਿੰਦੇ ਨੇ ਕਿ ਨਾਸਾ ਦੇ ਵਿੱਚ ਜਾ ਕੇ ਤਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਉਹ ਆਪਣੇ ਦੇਸ਼ ਦੀ ਸੇਵਾ ਨਹੀਂ ਕਰ ਪਾਉਣਗੇ, ਪਰ ਵੱਡੀ ਗੱਲ ਹੈ। ਅੱਛਾ, ਤੁਸੀਂ ਆਪਣੇ ਹੁਣ ਮੰਮੀ ਡੈਡੀ ਨੂੰ ਵੀ ਕਿਤੇ ਨਾ ਕਿਤੇ ਗਾਈਡ ਕਰਦੇ ਹੋਵੋਗੇ, ਕਿਉਂਕਿ ਮੈਨੂੰ ਇਹ ਪਤਾ ਲੱਗਿਆ ਕਿ ਤੁਸੀਂ ਮੰਮਾ ਨੂੰ ਇਹ ਦੱਸਦੇ ਸੀ ਕਿ ਵੀ ਇਹ ਤਾਰਾ ਨਹੀਂ ਹੈ, ਇਹ ਜੁਪੀਟਰ ਹੈ, ਇਹਨੂੰ ਦੇਖ ਕੇ ਤੁਸੀਂ ਵਰਤ ਨਹੀਂ ਖੋਲਣਾ।
ਮਤਲਬ ਜਦੋਂ ਤੱਕ ਮੈਂ ਛੋਟਾ ਸੀ, ਮਤਲਬ ਪਿਛਲੇ ਸਾਲ ਤੱਕ ਮੈਨੂੰ ਬਾਹਲੀ ਨੌਲੇਜ ਨਹੀਂ ਸੀ, ਤਾਂ ਹਰ ਵਾਰ ਜਦੋਂ ਮੰਮਾ ਮੇਰੇ ਚੱਕਰੀ ਦਾ ਵਰਤ ਰੱਖਦੇ ਸੀ ਤਾਂ ਮਤਲਬ ਕਿਸੇ ਵੀ ਤਾਰੇ ਨੂੰ ਦੇਖ ਕੇ ਖੋਲ ਦਿੰਦੇ ਸੀਗੇ।
ਇਹ ਹੋਇਆ ਸੀ ਤੁਹਾਡੇ ਨਾਲ ਏਦਾਂ?
ਹਾਂਜੀ, ਪਿਛਲੇ ਸਾਲ ਹੀ ਇਹਨੂੰ ਜਦੋਂ ਜ਼ਿਆਦਾ ਇੰਟਰਸਟ ਪਿਆ, ਪਿਛਲੇ ਸਾਲ ਜਦੋਂ ਮੈਂ ਵਰਤ ਖੋਲਿਆ ਹੋਈ ਅਸ਼ਟਮੀ ਦਾ, ਕੀਤਾ, ਇਹਨੂੰ ਕਿਹਾ ਪਾਣੀ ਪੀ, ਇਹ ਕਹਿੰਦਾ ਇਹ ਸਟਾਰ ਹੀ ਨਹੀਂ ਹੈ, ਪਾਣੀ ਕਿਉਂ ਪੀਣਾ, ਇਹ ਤਾਂ ਜੁਪੀਟਰ ਹੈ, ਤੁਸੀਂ ਥੋੜੀ ਦੇਰ ਰੁਕੋ, 1 ਘੰਟਾ ਹਾਲੇ ਸਟਾਰ ਆਏਗਾ ਤੇ ਫਿਰ ਤੁਸੀਂ ਪਾਣੀ ਪੀਣਾ।
ਹਾਂ ਹਾਂ
ਮੈਂ ਕਿਹਾ ਨਹੀਂ ਬੇਟਾ ਦੇਖ, ਸਾਰੀ ਲੇਡੀਜ਼ ਉੱਪਰ ਪਾਣੀ ਪਿਲਾ ਰਹੀ ਹੈ। ਕਹਿੰਦਾ ਨਹੀਂ ਨਹੀਂ, ਇਹ ਤੁਹਾਡਾ ਗਲਤ ਹੈ, ਇਹ ਸਿਸਟਮ ਸਾਰਾ ਖਰਾਬ ਹੈ, ਮੈਂ ਜਦੋਂ ਵੱਡਾ ਹੋ ਜਾਊਂਗਾ ਮੈਂ ਇਹ ਸਾਬਿਤ ਕਰੂੰਗਾ ਵੀ ਸਟਾਰ ਨਹੀਂ ਹੈ ਇਹ, ਤੁਸੀਂ ਪਲੈਨਟ ਨੂੰ ਦੇਖ ਕੇ ਵਰਤ ਆਪਣੇ ਖੋਲ ਰਹੇ ਹੋ।
ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਤਾਰਿਆਂ ਨੂੰ ਦੇਖ ਕੇ ਵਰਤ ਖੋਲਣ ਦਾ ਇੱਕ ਜਿਹਦਾ ਅਸਰ ਇਹ ਹੈ ਕਿ ਇਹ
ਹਾਂਜੀ, ਇਹ ਕਹਿੰਦਾ
ਹਾਂਜੀ।
ਮਾਈਂਡ ਐਕਟਿਵ ਹੈ ਇਹਨਾਂ ਦਾ।
ਹਾਂ, ਇਹਦਾ ਮਾਈਂਡ ਐਕਟਿਵ ਹੈ, ਹੁਣ ਮੈਂ ਅਗਲੀ ਵਾਰ ਤੋਂ ਸਟਾਰ ਨੂੰ ਦੇਖ ਕੇ ਹੀ ਵਰਤ ਖੋਲੂੰਗੀ ਆਪਣਾ ਪੂਰਾ।
ਚਲੋ ਖੈਰ, ਕਹਿੰਦੇ ਨੇ ਕਿ ਦੇਖੋ ਇੱਕ ਤਰਕ ਦੀ ਗੱਲ ਹੈ ਵੈਸੇ ਤਾਂ, ਪਰ ਲੇਕਿਨ ਜੇਕਰ ਇਸ ਨੂੰ ਇਸ ਪੱਖ ਤੋਂ ਵੀ ਵੇਖਿਆ ਜਾਵੇ ਤਾਂ ਪਰਿਵਾਰ ਕਹਿੰਦੇ ਨੇ ਕਿ ਅਸੀਂ ਇਸ ਤਰੀਕੇ ਨਾਲ ਵੀ ਸਾਨੂੰ ਗਾਈਡ ਕਰਨ ਦੇ ਵਿੱਚ ਵੀ ਬੱਚਾ ਕਿਤੇ ਨਾ ਕਿਤੇ ਹੈਲਪ ਕਰਦਾ। ਪਰ ਕਮਾਲ ਦੀ ਹੈ ਆਰਿਅਨ ਹਾਂਡਾ ਦੀ ਸੋਚ ਔਰ ਇਹਨਾਂ ਦੇ ਪਰਿਵਾਰ ਦੀ ਸੋਚ। ਅਸੀਂ ਫੇਰ ਇੱਕ ਵਾਰ ਸਾਡੀ ਟੀਮ ਦੇ ਵੱਲੋਂ, ਡੇਲੀ ਪੋਸਟ ਦੀ ਟੀਮ ਦੇ ਵੱਲੋਂ ਤੁਹਾਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਬਹੁਤ-ਬਹੁਤ ਪਿਆਰ ਤੁਹਾਨੂੰ ਸਭ ਨੂੰ, ਤੇ ਇਸੇ ਤਰੀਕੇ ਦੇ ਨਾਲ ਤਰੱਕੀਆਂ ਕਰੋ।
Thank you sir, thank you, thank you.
ਤਾਂ ਇਸ ਤਰੀਕੇ ਨਾਲ ਜਿਹੜੀ ਅਸੀਂ ਗੱਲਬਾਤ ਕੀਤੀ ਹੈ ਆਰਿਅਨ ਹਾਂਡਾ ਦੇ ਪਰਿਵਾਰ ਦੇ ਨਾਲ, ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੇ ਬੱਚੇ ਦੇ ਵੱਲੋਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ 50 ਲੱਖ ਰੁਪਏ ਤੱਕ ਦੇ ਸਵਾਲਾਂ ਦੇ ਜਵਾਬ ਦੇ ਕੇ ਉਸ ਤੋਂ ਵਾਪਸ ਆਏ ਨੇ। ਨਾ ਸਿਰਫ ਬਠਿੰਡਾ ਬਲਕਿ ਪੰਜਾਬ, ਦੇਸ਼ ਦਾ ਵੀ ਨਾਂ ਰੋਸ਼ਨ ਕੀਤਾ, ਕਿਉਂਕਿ ਦੇਸ਼ ਦਾ ਇਹ ਆਉਣ ਵਾਲੇ ਭਵਿੱਖ ਵੀ ਨੇ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।